ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦੇ ਹਾਂ ਜੀ ਤੁਹਾਡਾ ਪੰਜਾਬੀ ਫਿਲਮ ਸਟੂਡੀਓਜ਼ YouTube channel ਦੇ ਵਿੱਚ। ਦੋਸਤੋ, ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਲਈ ਅਸੀਂ ਵਾਕ ਇਨ ਇੰਟਰਵਿਊ jobs ਬਾਰੇ ਜਾਣਕਾਰੀ ਦੇਵਾਂਗੇ। ਹਾਂਜੀ ਦੋਸਤੋ, ਅੱਜ ਵਾਲੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਆ, ਕਿਉਂਕਿ ਇਸ ਵਿੱਚ ਤੁਹਾਨੂੰ ਅਲੱਗ-ਅਲੱਗ ਵਿਭਾਗਾਂ ਦੇ ਵਿੱਚ ਨੌਕਰੀ ਦੀ ਜਾਣਕਾਰੀ ਦੱਸਾਂਗੇ। ਅੱਗੇ ਵਧਣ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਆਉਣ ਵਾਲੀਆਂ ਪੰਜਾਬ ਅਤੇ ਕੇਂਦਰ ਸਰਕਾਰ ਦੀਆਂ ਨੌਕਰੀਆਂ ਦੀ ਫਸਟ ਜਾਣਕਾਰੀ ਤੁਹਾਨੂੰ ਮਿਲ ਸਕੇ। ਹਾਂਜੀ ਦੋਸਤੋ, ਸਭ ਤੋਂ ਪਹਿਲੀ ਨੌਕਰੀ ਦੀ ਗੱਲ ਕਰਦੇ ਹਾਂ ਜੀ ਪੰਜਾਬ ਸਰਕਾਰ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੀ ਨੌਕਰੀ ਬਾਰੇ। ਦੋਸਤੋ, ਪੰਜਾਬ ਸਰਕਾਰ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦਾ ਇੰਪਲੀਮੈਂਟ ਨੋਟਿਸ ਜਾਰੀ ਹੋਇਆ ਸੀ, ਜੋ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਦੋਸਤੋ, ਇਸ ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਆਮ ਆਦਮੀ ਕਲੀਨਿਕ ਅਧੀਨ ਮੈਡੀਕਲ ਅਫਸਰ ਦੀ ਭਰਤੀ ਆਈ ਹੈ। ਦੋਸਤੋ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਇਸ ਵਿੱਚ ਲਿਖਿਆ ਹੈ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਆਮ ਆਦਮੀ ਕਲੀਨਿਕਾਂ ਅਧੀਨ ਮੈਡੀਕਲ ਅਫਸਰ ਦੀ ਇੰਪਲੀਮੈਂਟ ਲਈ ਇੱਛੁਕ ਯੋਗ ਉਮੀਦਵਾਰ ਨੂੰ ਦਫ਼ਤਰ ਸਿਵਲ ਸਰਜਨ ਫਿਰੋਜ਼ਪੁਰ ਵਿੱਚ ਹੇਠਾਂ ਦਰਸਾਏ ਅਨੁਸਾਰ ਵਾਕ ਇਨ ਇੰਟਰਵਿਊ ਵਿੱਚ ਪਹੁੰਚਣ ਵਾਸਤੇ ਸੱਦਾ ਦਿੱਤਾ ਜਾਂਦਾ ਹੈ। ਇੰਪਲੀਮੈਂਟ ਫੀਸ ਅਤੇ ਵਾਕ ਇਨ ਇੰਟਰਵਿਊ ਲਈ ਵੇਰਵਾ ਹੇਠ ਲਿਖੇ ਅਨੁਸਾਰ ਹੈ। ਦੋਸਤੋ, ਦੇਖ ਸਕਦੇ ਹੋ ਤੁਸੀਂ ਸਕਰੀਨ ਤੇ, ਇੱਕ ਹੀ ਪੋਸਟ ਖਾਲੀ ਹੈ। ਪੋਸਟ ਦਾ ਨਾਮ ਹੈ ਮੈਡੀਕਲ ਅਫਸਰ। ਇਹਦੇ ਵਿੱਚ ਦੋਸਤੋ, ਮੈਡੀਕਲ ਅਫਸਰ ਲਈ ਐਮਬੀਬੀਐਸ ਦੀ ਪੜ੍ਹਾਈ ਕੀਤੀ ਹੋਣੀ ਚਾਹੀਦੀ ਹੈ ਤੇ ਇੰਪਲੀਮੈਂਟ ਫੀਸ ਇੰਪਲੀਮੈਂਟ ਫੀਸ ਦਾ ਮਤਲਬ ਹੈ ਦੋਸਤੋ ਵੀ ਤੁਹਾਡੀ ਤਨਖਾਹ। ਤਨਖਾਹ ਦੋਸਤੋ, ਇਹਦੇ ਵਿੱਚ ਕਮਿਸ਼ਨ ਬੇਸ ਤੇ ਹੈ ਇਹ ਭਰਤੀ। ਇਹਦੇ ਵਿੱਚ ਪੰਜਾਹ ਰੁਪਏ ਪ੍ਰਤੀ ਮਰੀਜ਼ ਮਿਲਿਆ ਕਰਨਗੇ। ਰੋਜ਼ਾਨਾ ਘੱਟੋ ਘੱਟ ਪੰਜਾਹ ਮਰੀਜ਼ ਦੇਖਣੇ ਗਰੰਟੀ, ਮਤਲਬ ਜ਼ਰੂਰੀ ਹਨ। ਪੰਜਾਹ ਮਰੀਜ਼ ਦੇਖਣੇ ਜ਼ਰੂਰੀ ਨੇ ਤੇ ਪੰਜਾਹ ਰੁਪਏ ਇੱਕ ਮਰੀਜ਼ ਦੇ ਤੁਹਾਨੂੰ ਮਿਲਿਆ ਕਰਨਗੇ। ਦੋਸਤੋ, ਮੈਂ ਫਿਰ ਦੱਸ ਰਿਹਾ, ਮੈਡੀਕਲ ਅਫਸਰ ਦੀ ਭਰਤੀ ਹੈ ਇਹ ਤੇ ਪੋਸਟ ਇਹਦੇ ਵਿੱਚ ਮੈਡੀਕਲ ਅਫਸਰ ਦੀ ਹੈ। ਐਮਬੀਬੀਐਸ ਕੀਤੀ ਹੋਈ ਹੋਣੀ ਚਾਹੀਦੀ ਹੈ ਤੇ ਇਹਦੇ ਵਿੱਚ ਜੋ ਤੁਹਾਨੂੰ ਵੇਤਨ ਮਿਲੇਗਾ, ਜੋ ਤਨਖਾਹ ਮਿਲੇਗੀ, ਉਹ ਇੱਕ ਮਰੀਜ਼ ਦੇ ਪੰਜਾਹ ਰੁਪਏ ਮਿਲਣਗੇ। ਤੁਸੀਂ ਚਾਹੇ ਸੌ ਮਰੀਜ਼ ਅਟੈਂਡ ਕਰ ਲਓ, ਚਾਹੇ ਤੁਸੀਂ ਪੰਜਾਹ ਮਰੀਜ਼ ਅਟੈਂਡ ਕਰ ਲਓ, ਪੰਜਾਹ ਰੁਪਏ ਪ੍ਰਤੀ ਮਰੀਜ਼ ਮਿਲਿਆ ਕਰਨਗੇ। ਅੱਗੇ ਗੱਲ ਕਰਦੇ ਹਾਂ ਦੋਸਤੋ ਇਹਦੀ ਸਿਲੈਕਸ਼ਨ ਦੇ ਪ੍ਰੋਸੈਸ ਬਾਰੇ। ਦੋਸਤੋ, ਇਸ ਦੇ ਵਿੱਚ ਵਾਕ ਇਨ ਇੰਟਰਵਿਊ ਹੋਏਗਾ, ਮਤਲਬ ਤੁਹਾਨੂੰ ਆਪਣੇ ਸਾਰੇ ਡਾਕੂਮੈਂਟਸ ਲੈ ਕੇ ਜਾਣੇ ਪੈਣਗੇ ਅਤੇ ਤੁਹਾਨੂੰ ਮਤਲਬ ਸਿੱਧੀ ਇੰਟਰਵਿਊ ਹੋਏਗੀ, ਸਿਰਫ ਇੰਟਰਵਿਊ ਹੋਏਗੀ ਇਹਦੀ, ਡਾਇਰੈਕਟ ਇੰਟਰਵਿਊ ਹੈ। ਅਤੇ ਇੰਟਰਵਿਊ ਦੀ ਮਿਤੀ ਦਾ ਸਮਾਂ ਅਤੇ ਸਥਾਨ ਦੇਖ ਦੇਖ ਲਓ ਦੋਸਤੋ ਸਕਰੀਨ ਦੇ ਉੱਤੇ। ਮਿਤੀ ਹੈਗੀ ਸੋਲਾਂ ਸਤੰਬਰ ਦੋ ਹਜ਼ਾਰ ਪੱਚੀ, ਮਤਲਬ ਇਸੇ ਸੋਲਾਂ ਤਰੀਕ ਨੂੰ ਸਵੇਰੇ ਦਸ ਸਾਢੇ ਦਸ ਵਜੇ ਦਫ਼ਤਰ ਸਿਵਲ ਸਰਜਨ ਫਿਰੋਜ਼ਪੁਰ ਵਿਖੇ। ਦੋਸਤੋ, ਫਿਰੋਜ਼ਪੁਰ ਵਾਲਿਆਂ, ਲੋਕਲ ਵਾਲਿਆਂ ਲਈ ਬਹੁਤ ਸੁਨਹਿਰੀ ਮੌਕਾ ਹੈ ਇਹ। ਦੋਸਤੋ, ਫਿਰੋਜ਼ਪੁਰ ਵਿਖੇ ਜੋ ਸਿਵਲ ਸਰਜਨ ਦਾ ਦਫ਼ਤਰ ਹੈ, ਉੱਥੇ ਸਾਢੇ ਦਸ ਵਜੇ ਤੋਂ ਸ਼ੁਰੂ ਹੈ ਇੰਟਰਵਿਊ ਸੋਲਾਂ ਤਰੀਕ ਨੂੰ, ਇਸੇ ਸੋਲਾਂ ਨੂੰ, ਸੋਲਾਂ ਸਤੰਬਰ ਨੂੰ ਸਵੇਰੇ ਸਾਢੇ ਦਸ ਵਜੇ ਤੋਂ ਇੰਟਰਵਿਊ ਸ਼ੁਰੂ ਹੈ।
ਫਿਰੋਜ਼ਪੁਰ ਵਿਖੇ ਸਿਵਲ ਸਰਜਨ ਦਫ਼ਤਰ ਦੇ ਵਿੱਚ। ਦੋਸਤੋ, ਤੁਸੀਂ ਨਾਲ ਕੀ ਕੀ ਲੈ ਕੇ ਜਾਣਾ ਹੈ, ਉਹ ਵੀ ਮੈਂ ਦੱਸ ਦਿੰਦਾ ਹਾਂ। ਤੁਸੀਂ ਆਪਣੇ ਨਾਲ ਯੋਗਤਾ, ਮਤਲਬ ਆਪਦੇ ਪੜ੍ਹਾਈ ਦੇ ਸਾਰੇ ਦਸਤਾਵੇਜ਼ ਲੈ ਕੇ ਜਾਣੇ ਹਨ, ਓਰੀਜਨਲ ਤੇ ਫੋਟੋਕਾਪੀਆਂ। ਤਜਰਬਾ, ਮਤਲਬ ਜੇ ਤੁਹਾਡਾ ਕੋਈ ਐਕਸਪੀਰੀਅੰਸ ਹੈ, ਤੁਸੀਂ ਉਹ ਵੀ ਲੈ ਕੇ ਜਾਣਾ ਹੈ। ਦੋਸਤੋ, ਇੱਕ ਐਮਬੀਬੀਐਸ ਦੀ ਨਾ ਰਜਿਸਟ੍ਰੇਸ਼ਨ ਹੁੰਦੀ ਆ। ਰਜਿਸਟ੍ਰੇਸ਼ਨ ਉਹ ਜਿਹੜੇ ਇਸ ਫੀਲਡ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਪਤਾ ਹੋਏਗਾ ਵੀ ਰਜਿਸਟ੍ਰੇਸ਼ਨ ਕੀ ਹੁੰਦੀ ਆ। ਦੋਸਤੋ, ਉਹ ਰਜਿਸਟ੍ਰੇਸ਼ਨ ਵੀ ਨਾਲ ਲੈ ਕੇ ਜਾਣੀ ਹੈ। Registration Punjab Medical Council N M C, ਇਹ ਵੀ ਨਾਲ ਲੈ ਕੇ ਜਾਣੀ ਹੈ। ਅਤੇ ਦੋਸਤੋ, ਮੈਟ੍ਰਿਕੂਲੇਸ਼ਨ ਤੱਕ ਪੰਜਾਬੀ, ਮਤਲਬ ਦਸਵੀਂ ਤੱਕ ਪੰਜਾਬੀ ਕੀਤੀ ਹੋਈ ਹੋਣੀ ਚਾਹੀਦੀ ਹੈ ਤੁਹਾਡੀ, ਦਸਵੀਂ ਦੇ ਵਿੱਚ ਪੰਜਾਬੀ ਸਬਜੈਕਟ ਪਾਸ ਹੋਣਾ ਚਾਹੀਦਾ ਹੈ। ਉਮਰ ਦੇ ਸਬੂਤ, ਮਤਲਬ ਤੁਹਾਡਾ ਆਧਾਰ ਕਾਰਡ ਜਾਂ ਪੈਨ ਕਾਰਡ ਤੇ ਦਸਵੀਂ ਦਾ ਸਰਟੀਫਿਕੇਟ ਤੇ ਤਜਰਬਾ ਤੁਹਾਡਾ, ਰਜਿਸਟ੍ਰੇਸ਼ਨ, ਇਹ ਸਾਰਾ ਦਸਤਾਵੇਜ਼ ਤੁਸੀਂ ਨਾਲ ਲੈ ਕੇ ਜਾਣੇ ਹਨ। ਤੁਸੀਂ ਸਕਰੀਨ ਤੇ ਦੇਖ ਵੀ ਲਿਓ। ਦੋਸਤੋ, ਇੱਕ ਚੀਜ਼ ਮੈਂ ਬਾਰ-ਬਾਰ ਸਪੈਸ਼ਲੀ ਕਹਿ ਰਿਹਾ ਵੀ ਆਪਦੇ ਓਰੀਜਨਲ ਡਾਕੂਮੈਂਟਸ ਸਾਰੇ ਹੀ ਲੈ ਕੇ ਜਾਣੇ ਜ਼ਰੂਰੀ ਨੇ ਤੇ ਜਿਹੜੇ ਉੱਥੇ ਜਮ੍ਹਾਂ ਕਰਵਾਉਣੇ ਆ, ਉਹ ਇੱਕ ਇੱਕ ਸੈਲਫ ਅਟੈਸਟਡ ਫੋਟੋਕਾਪੀ ਕਰਵਾਉਣੀ ਹੈ ਜਮ੍ਹਾਂ। ਸਾਰਿਆਂ ਦੇ ਓਰੀਜਨਲ ਵੀ ਨਾਲ ਨਾਲ ਲੈ ਜਿਓ ਤੇ ਇੱਕ ਇੱਕ ਫੋਟੋਕਾਪੀ ਦੇ ਉੱਤੇ ਆਪਦੇ ਸਾਈਨ ਕਰ ਦਿਓ। ਸਾਰੀਆਂ ਫੋਟੋਕਾਪੀਜ਼ ਜਿਹੜੀ ਕਰਵਾਓਗੇ ਤੁਸੀਂ, ਉਹਨਾਂ ਦੇ ਉੱਤੇ ਆਪਦੇ ਸਾਈਨ ਕਰ ਦਿਓ, ਕਿਉਂਕਿ ਇਸ ਦੇ ਵਿੱਚ ਲਿਖਿਆ ਹੈ ਕਿ ਸਵੈ ਤਸਦੀਕਸ਼ੁਦਾ ਫੋਟੋਕਾਪੀ ਵੀ ਨਾਲ ਲਿਆਉਣ, ਮਤਲਬ ਸੈਲਫ ਅਟੈਸਟਡ, ਮਤਲਬ ਤੁਹਾਡੇ ਸਾਈਨ ਹੋਣੇ ਚਾਹੀਦੇ ਆ ਫੋਟੋਕਾਪੀਆਂ ਦੇ ਉੱਤੇ। ਦੋਸਤੋ, ਦੂਸਰਾ ਪੁਆਇੰਟ ਹੈ, ਉਮੀਦਵਾਰ ਇੰਟਰਵਿਊ ਸਮੇਂ ਪਾਸਪੋਰਟ ਸਾਈਜ਼ ਦੀਆਂ ਦੋ ਫੋਟੋਆਂ ਜ਼ਰੂਰ ਲੈ ਕੇ ਆਉਣ। ਮਤਲਬ ਦੋਸਤੋ, ਤੁਸੀਂ ਆਪਦੀਆਂ ਪਾਸਪੋਰਟ ਸਾਈਜ਼ ਦੀਆਂ ਦੋ ਫੋਟੋਆਂ ਜ਼ਰੂਰ ਨਾਲ ਚੱਕ ਲਿਓ। ਚਲੋ ਆ ਜਾਂਦੇ ਹਾਂ ਦੋਸਤੋ ਤੀਸਰੇ ਪੁਆਇੰਟ ਤੇ। ਉਮੀਦਵਾਰ ਮੈਟ੍ਰਿਕ ਤੱਕ ਪੰਜਾਬੀ ਵਿਸ਼ੇ ਨਾਲ ਪਾਸ ਹੋਣਾ ਚਾਹੀਦਾ ਹੈ। ਮਤਲਬ ਦੋਸਤੋ, ਮੈਟ੍ਰਿਕ ਤੱਕ ਜੋ ਵੀ ਤੁਹਾਡੀ ਸਟੱਡੀ ਕੀਤੀ ਹੋਈ ਹੈ, ਮੈਟ੍ਰਿਕ ਤੋਂ ਨੀਚੇ ਨੀਚੇ ਤੇ ਮੈਟ੍ਰਿਕ ਤੱਕ ਤੁਹਾਡਾ ਪੰਜਾਬੀ ਸਬਜੈਕਟ ਉਹਦੇ ਵਿੱਚ ਪਾਸ ਹੋਣਾ ਚਾਹੀਦਾ ਹੈ। ਦੋਸਤੋ, ਚੌਥਾ ਪੁਆਇੰਟ ਹੈ, ਜੇਕਰ ਕੋਈ ਉਮੀਦਵਾਰ ਸਕਰੀਨਿੰਗ ਕਮੇਟੀ ਜਾਂ ਚੋਣ ਕਮੇਟੀ ਦੁਆਰਾ ਸਮੁੱਚੀ ਪ੍ਰੀਖਿਆ ਵਿੱਚ ਕਿਸੇ ਵੀ ਸਮੇਂ ਜਾਂ ਇੰਟਰਵਿਊ ਦੇ ਸਮੇਂ ਯੋਗਤਾ ਜਾਂ ਚੋਣ ਮਾਪਦੰਡ ਪੂਰੇ ਨਾ ਕਰਦਾ ਮਿਲਿਆ, ਤਾਂ ਉਹ ਪੁਰਸ਼ ਜਾਂ ਮਹਿਲਾ ਦੀ ਉਮੀਦਵਾਰੀ ਦਰਸਾਈ ਅਸਾਮੀ ਲਈ ਕੈਂਸਲ, ਯਾਨੀ ਕਿ ਰੱਦ ਕਰ ਦਿੱਤੀ ਜਾਵੇਗੀ। ਦੋਸਤੋ, ਇਹਦਾ ਮਤਲਬ ਹੈ ਵੀ ਤੁਸੀਂ ਆਪਦੀ ਇੰਟਰਵਿਊ ਦੇ ਵਿੱਚ ਪਰਫੈਕਟ ਨਾ ਹੋਵੋ ਜਾਂ ਤੁਹਾਡੇ ਡਾਕੂਮੈਂਟਸ ਇਨਕੰਪਲੀਟ ਹੋਣ, ਪੂਰੇ ਨਾ ਹੋਣ, ਤਾਂ ਤੁਹਾਡੀ ਐਪਲੀਕੇਸ਼ਨ ਉਸੇ ਟਾਈਮ ਹੀ ਰੱਦ ਕਰ ਦਿੱਤੀ ਜਾਵੇਗੀ। ਦੋਸਤੋ, ਪੰਜਵਾਂ ਪੁਆਇੰਟ ਹੈ, ਉਮੀਦਵਾਰ ਨੂੰ ਉਕਤ ਦਰਸਾਈ ਇੰਟਰਵਿਊ ਜਾਂ ਟੈਸਟ ਦੇਣ ਲਈ ਆਉਣ ਵਾਸਤੇ ਕਿਸੇ ਟੀਏ ਡੀਏ ਦੀ ਅਦਾਇਗੀ ਨਹੀਂ ਕੀਤੀ ਜਾਵੇਗੀ। ਇਹਦਾ ਮਤਲਬ ਹੈ ਦੋਸਤੋ ਵੀ ਤੁਸੀਂ ਪੂਰੇ ਹੀ ਪੰਜਾਬ ਦੇ ਵਿੱਚੋਂ ਕਿਤੋਂ ਵੀ ਆਉਂਦੇ ਹੋ ਤਾਂ ਤੁਹਾਨੂੰ ਕੋਈ ਵੀ ਅਲਾਉਂਸ ਨਹੀਂ ਮਿਲੇਗਾ, ਯਾਨੀ ਕਿ ਟਰੈਵਲਿੰਗ ਅਲਾਉਂਸ ਜਾਂ ਡੀਅਰਨੈਸ ਅਲਾਉਂਸ ਨਹੀਂ ਮਿਲੇਗਾ। ਦੋਸਤੋ, ਇੱਕ ਖਰਚਾ ਦਿੱਤਾ ਜਾਂਦਾ ਹੁੰਦਾ ਹੈ ਪੰਜਾਬ ਸਰਕਾਰ ਵੱਲੋਂ, ਉਹ ਨਹੀਂ ਮਿਲੇਗਾ। ਇਹਦੇ ਵਿੱਚ ਟੀ ਏ ਡੀ ਏ ਨਹੀਂ ਮਿਲੇਗਾ। ਦੋਸਤੋ, ਅਸਾਮੀਆਂ ਦੀ ਗਿਣਤੀ, ਛੇਵਾਂ ਪਾਰਟ ਹੈ ਦੋਸਤੋ, ਅਸਾਮੀਆਂ ਦੀ ਗਿਣਤੀ ਕਿਸੇ ਵੀ ਪੜਾਅ ਤੇ ਵਧਾਈ ਘਟਾਈ ਜਾ ਸਕਦੀ ਹੈ। ਮਤਲਬ ਦੋਸਤੋ, ਇਹ ਡਿਪੈਂਡ ਕਰਦਾ ਹੈ ਡਿਪਾਰਟਮੈਂਟ ਦੇ ਵਿੱਚ ਉੱਤੇ ਵੀ ਉਹ ਅਸਾਮੀਆਂ ਨੂੰ ਵਧਾ ਵੀ ਸਕਦੇ ਨੇ, ਘਟਾ ਵੀ ਸਕਦੇ ਨੇ। ਦੋਸਤੋ, ਸੱਤਵਾਂ ਪੁਆਇੰਟ ਛੇਵੇਂ ਪੁਆਇੰਟ ਨਾਲ ਹੀ ਰਿਲੇਟ ਕਰਦਾ ਹੈ। ਪੰਜਾਬ ਸਰਕਾਰ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਪਾਸ ਦੁਆਰਾ ਬਿਨਾਂ ਕੋਈ ਨੋਟਿਸ ਜਾਰੀ ਕੀਤੇ ਕਿਸੇ ਵੀ ਪੜਾਅ ਤੇ ਸਮੁੱਚੀ ਪ੍ਰਕਿਰਿਆ ਨੂੰ ਕੈਂਸਲ ਕਰਨ, ਤਰਮੀਮ ਕਰਨ, ਬਦਲਾਅ ਕਰਨ, ਹੇਰਫੇਰ ਕਰਨ ਦਾ ਅਧਿਕਾਰ ਰਾਖਵਾਂ ਹੋਵੇਗਾ। ਯਾਨੀ ਕਿ ਦੋਸਤੋ, ਇਸ ਦੇ ਵਿੱਚ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ, ਇਹ ਜੋ ਡਿਪਾਰਟਮੈਂਟ ਹੈ, ਇਹ ਇਸ ਰਿਕਰੂਟਮੈਂਟ ਨੂੰ ਕੈਂਸਲ ਵੀ ਕਰ ਸਕਦੇ ਆ, ਵਧਾ ਵੀ ਸਕਦੇ ਆ, ਪੋਸਟਪੋਨ ਵੀ ਕਰ ਸਕਦੇ ਆ। ਇਹ ਇਹਨਾਂ ਦੇ ਹੱਥ ਵਿੱਚ ਹੈ। ਤੇ ਦੋਸਤੋ, ਉਮੀਦ ਕਰਦਾ ਤੁਸੀਂ ਸਮਝ ਗਏ ਹੋਵੋਗੇ ਸਾਰੀ ਗੱਲ। ਸੋਲਾਂ ਸਤੰਬਰ ਨੂੰ ਵਾਕ ਇਨ ਇੰਟਰਵਿਊ ਹੈ, ਸਾਢੇ ਦਸ ਵਜੇ ਤੋਂ ਸ਼ੁਰੂ ਹੈ। ਸਥਾਨ ਜੋ ਹੈ ਉਹ ਹੈ ਦਫ਼ਤਰ ਸਿਵਲ ਸਰਜਨ ਫਿਰੋਜ਼ਪੁਰ। ਜੋ ਜੋ ਜ਼ਰੂਰੀ ਡਾਕੂਮੈਂਟਸ ਤੁਹਾਨੂੰ ਦੱਸੇ ਆ ਮੈਂ, ਉਹ ਵੀ ਤੁਸੀਂ ਨਾਲ ਲੈ ਕੇ ਜਾਣੇ ਆ ਤੇ ਤੁਹਾਡਾ ਵੇਤਨ ਜੋ ਹੋਵੇਗਾ, ਜੋ ਸੈਲਰੀ ਹੋਏਗੀ, ਉਹ ਪੰਜਾਹ ਰੁਪਏ ਪ੍ਰਤੀ ਮਰੀਜ਼ ਹੋਵੇਗੀ। ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਉਮਰ ਦੀ। ਉਮਰ ਸੀਮਾ ਦੋਸਤੋ ਇਹਦੇ ਵਿੱਚ ਚੌਂਹਠ ਸਾਲ ਦੀ ਹੈ, ਚੌਂਹਠ ਸਾਲ ਤੋਂ ਜ਼ਿਆਦਾ ਉਮਰ ਨਹੀਂ ਹੋਣੀ ਚਾਹੀਦੀ। ਤੁਸੀਂ ਸਕਰੀਨ ਤੇ ਦੇਖ ਵੀ ਸਕਦੇ ਹੋ ਦੋਸਤੋ, age limit as mentioned above first ਜਨਵਰੀ ਦੋ ਹਜ਼ਾਰ ਪੱਚੀ, ਮਤਲਬ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੱਕ ਤੁਹਾਡੀ ਚੌਂਹਠ ਸਾਲ ਤੋਂ ਉੱਪਰ ਉਮਰ ਨਹੀਂ ਹੋਣੀ ਚਾਹੀਦੀ। ਤੇ ਦੋਸਤੋ, ਇਹ ਸੀਗੀ ਪੰਜਾਬ ਸਰਕਾਰ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੀ ਮੈਡੀਕਲ ਅਫਸਰ ਦੀ ਰਿਕਰੂਟਮੈਂਟ ਦੀ ਜਾਣਕਾਰੀ। ਦੋਸਤੋ, ਜਿਵੇਂ ਕਿ ਵੀਡੀਓ ਦੇ ਸ਼ੁਰੂਆਤ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਦੋ ਭਰਤੀਆਂ ਬਾਰੇ ਗੱਲ ਕਰਾਂਗੇ, ਵਾਕ ਇਨ ਇੰਟਰਵਿਊ ਵਾਲੀਆਂ ਦੋ ਭਰਤੀਆਂ ਬਾਰੇ ਗੱਲ ਕਰਾਂਗੇ। ਦੋਸਤੋ, ਇਹ ਵਾਲੀ ਜੋ ਮੈਡੀਕਲ ਅਫਸਰ ਵਾਲੀ ਭਰਤੀ ਹੈ, ਇਹਦੀ ਤਰੀਕ ਬਹੁਤ ਹੀ ਨੇੜੇ ਹੈ, ਲਾਸਟ ਡੇਟ ਬਹੁਤ ਨੇੜੇ ਹੈ। ਸੋਲਾਂ ਸਤੰਬਰ ਦੋ ਹਜ਼ਾਰ ਪੱਚੀ ਇਹਦੀ ਇੰਟਰਵਿਊ ਦੀ ਤਰੀਕ ਹੈ। ਸੋ ਦੋਸਤੋ, ਜਿਨ੍ਹਾਂ ਨੇ ਐਮ ਬੀ ਬੀ ਐਸ ਕੀਤੀ ਹੈ, ਉਹ ਬਿਨਾਂ ਕਿਸੇ ਦੇਰੀ ਕੀਤੇ ਇਹ job ਲਈ ਅਪਲਾਈ ਕਰ ਸਕਦੇ ਨੇ। ਦੋਸਤੋ, ਵਾਕ ਇਨ ਇੰਟਰਵਿਊ ਦੀ ਦੂਜੀ ਭਰਤੀ ਦੱਸਣ ਦੇ ਨਾਲ ਇਹ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਜਾਵੇਗੀ, ਇਸ ਕਰਕੇ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਹਾਂ। ਦੂਸਰੀ ਵਾਕ ਇਨ ਇੰਟਰਵਿਊ ਵਾਲੀ ਭਰਤੀ ਬਾਰੇ ਆਪਾਂ ਕੱਲ੍ਹ ਇਸੇ ਸਮੇਂ ਹੀ ਵੀਡੀਓ ਪੋਸਟ ਕਰਾਂਗੇ, ਯਾਨੀ ਕਿ ਇਸੇ ਵੀਡੀਓ ਦਾ ਅਗਲਾ ਭਾਗ ਹੋਵੇਗਾ, ਭਾਗ ਦੋ, ਦੂਜਾ ਭਾਗ ਹੋਵੇਗਾ ਉਹ, ਤੇ ਉਹਨੂੰ ਦੇਖ ਲਿਓ ਦੋਸਤੋ ਤੁਸੀਂ। ਚਲੋ ਦੋਸਤੋ, ਮਿਲਦੇ ਹਾਂ ਇਸੇ ਵੀਡੀਓ ਦੇ ਅਗਲੇ ਭਾਗ ਦੇ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।